we ਜੀ ਜੀ ਕੇਸ ਪਰ ਕੇਸ ਜੀ ਕੀ ਮਾਮਲਾ ਆਇਆ ਜਿਹੜਾ ਇੱਕ ਨੌਜਵਾਨ ਦੀ ਮੌਤ ਹੋਈ ਹੈ ਦੇਰ ਰਾਤ ਜੀ ਜੀ ਅਸੀਂ ਬੱਸ ਸਟੈਂਡ ਤੇ ਆਏ ਸੀ ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ ਸੀ ਹਦੀਆਵਾੜ ਦੇ ਛਾੜੇ ਵਾਦੀਪਿੰਡ ਰੰਗ ਸ਼ਾਹਪੁਰ ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ ਸੀ ਭਗਵਾਨੀ ਸਕੂਟਰੀ ਦਾ ਤੇਲ ਲੈਣ ਆਏ ਸਕੂਟਰੀ ਦਾ ਤੇਲ ਲੈਣ ਆਏ ਤਾਂ ਨਾਲ ਦੇ ਮੁੰਡੇ ਕਹਿੰਦੇ ਸੀ ਕਿ ਟੈਂਕ ਲੈਣੀ ਆ ਅਸੀਂ ਬੱਸ ਸਟੈਂਡ ਚੱਲ ਕੇ ਸੇਕਟਾ ਲੈਣ ਗਏ ਸੇਕਟਾ ਲੈਣ ਗਏ ਜਿੱਥੇ ਤਿੰਨ ਤੋਂ ਚਾਰ ਮੁੰਡੇ ਆਏ ਨਵਾਂ ਗੱਡੀ ਦੇ ਵਿੱਚ ਸ਼ਰਾਬ ਪੀਤੀ ਹੋਈ ਚਰਾਉ ਬੀਤੀ ਜੀ ਜੀ ਹੁਣਾ ਅਸੀਂ ਉਹਨਾਂ ਦਾ ਖੋਖੇ ਵਾਲਿਆਂ ਨਾਲ ਉਹਨਾਂ ਦਾ ਬੈਂਸ ਵਸਾਈਆ ਹੁੰਦਾ ਪਿਆ ਸਗਾ ਮੇਰੇ ਨਾਲ ਦੇ ਮੁੰਡੇ ਨੇ ਕਹਿ ਦਿੱਤਾ ਜੀ ਕਹਿੰਦਾ ਭਾਜੀ ਤੁਸੀਂ ਨਾਲ ਲੜੋ ਵੀ दारू ਬੀਤੀ ਆ ਅਸੀਂ ਲੜਨਾ ਨਿਕਾ ਜਾਂਦੇ ਉੱਥੇ ਮੁਲਾਜ਼ਮਾਂ ਆ ਗਏ ਜਦੋਂ ਮੁਲਾਜ਼ਮਾਂ ਇਹ ਸਾਰੇ ਜਾਣੇ ਚਲੇ ਗਏ ਨੋਵਾ ਵਾਲੇ ਵੀ ਚਲੇ ਗਏ ਅਸੀਂ ਵੀ ਚਲੇ ਗਏ ਜਦੋਂ ਅਸੀਂ ਉਥੋਂ ਸਮਾਨ ਆਪਣਾ ਲੈ ਕੇ ਤੁਰੇ ਅਸੀਂ ਆਪਣੇ ਪਿੰਡਾਂ ਬਣਾਉਂਦੇ ਪਏ ਸੀ ਕਿ ਉਹ ਨਹੀਂ ਸਾਡੀ ਗੱਡੀ ਮਗਰ ਲਾ ਦੇ ਜਦੋਂ ਆਪਣੇ ਅਸੀਂ ਪਿੰਡ ਪਹੁੰਚੇ ਸਾਡੇ ਉਹ ਨਹੀਂ ਜਾ ਕੇ ਗੱਡੀ ਮੋੜ ਵਿੱਚੇ ਲਿਆ ਕੇ ਵਿੱਚ ਮਾਰੀ ਉਹ ਨਹੀਂ ਸਾਡੇ ਫੇ ਨਾਲ ਦੇ ਮੁੰਡਾ ਉਹਨਾਂ ਦਾ ਇੱਕ ਬਾਹਰ ਆਇਆ ਜੀ ਉਹਨਾਂ ਨੇ ਤੋ ਤੂ ਮੈ ਮਾਉਣ ਲੱਗੇ ਸਾਡੇ ਅਸੀਂ ਉਹਨਾਂ ਨੂੰ ਕੁਝ ਨਹੀਂ ਕੀਤਾ ਉਹਨੇ ਸਾਡੇ ਗੱਡੀ ਢਾੜ ਲਈ ਮੋਟੇ ਆਪਣੇ ਗੱਡੀ ਢਾੜ ਕੇ ਜੀ ਉਹਨੇ ਗੱਡੀ 1.5 ਕਿਲੋਮੀਟਰ ਤੋਂ ਅੱਗੇ ਮੋੜ ਕੇ ਮੋੜ ਘੱਟ ਕੇ ਲੰਡਾ ਅਸੀਂ ਉਹਨਾਂ ਬੰਦੇ ਨਾਲ ਉਹਨਾਂ ਦੇ ਬੰਦੇ ਨਾਲ ਗੱਲ ਕਰਦੇ ਪਏ ਸੀ ਕਿ ਉਹਨਾਂ ਸਿੱਧੀ ਜਾ ਕੇ ਸਾਡੇ ਵਿੱਚੋਂ ਨਾਲ ਦੇ ਮੁੰਡੇ ਤੇ ਤਿੰਨ ਜਣਾਂ ਦੀ ਗੱਡੀ ਵਾਲੀ ਸਾਡੇ ਇੱਕ ਨਾਮ ਦਾ ਮੁੰਡਾ ਉੱਥੇ ਡੈਥ ਹੋ ਗਈ ਉਹ ਕਿਹਦੇ ਨਾਲ ਬੈਠਾ ਸੀ ਜਿਹਦਾ ਮੁੰਡੇ ਦੀ ਡੈਥ ਹੋਈ ਉਹ ਕਿਹਦੇ ਨਾਲ ਬੈਠਾ ਸੀ ਗੱਡੀ 'ਚ ਬੈਠਾ ਨਾ ਸੀ ਅਸੀਂ ਅਸੀਂ ਖੜੇ ਸੀ ਇੱਕ ਹੋਰ ਮੋਟਰਸਾਈਕਲ ਸੀ ਤੁਸੀਂ ਹਾਂਜੀ ਮੋਟਰਸਾਈਕਲ ਸਾਡਾ ਇੱਕ ਸੀਗਾ ਮੇਰੇ ਤੇ ਮੇਰੇ ਨਾਮ ਦਾ ਮੁੰਡਾ ਜਿਹੜਾ ਪਿੱਪਣਾ ਆਉਂਦੀ ਜਿਹਦੇ ਉਹ ਸੱਟਾਂ ਲੱਗੀਆਂ ਉੱਪਰ ਐਡਮਿਟ ਅਸੀਂ ਦੋਨੇ ਜਣੇ ਮੋਟਰਸਾਈਕਲ ਦੇ ਸੀਗੇ ਬਾਕੀ ਸਾਰੇ ਜਣੇ ਉੱਥੇ ਸਾਡੇ ਪਿੰਡ ਖੜੇ ਸੀ ਤਰੀ ਖੜੀ ਸੀ ਕਿ ਸਾਡੇ ਇੱਕ ਲੜਾਈ ਹੋ ਸਿਰਫ ਇੱਕ ਬਹਿਸ ਵਸਾਇਆ ਹੁੰਦ ਕਰਕੇ ਬਹਿਸ ਵਸਾਇਆ ਹੋਇਆ ਸਿਰਫ ਅਸੀਂ ਉਹਨਾਂ ਨੂੰ ਇਹ ਕਿਹਾ ਭਾਈ ਜੀ ਤੁਸੀਂ ਸਾਡਾ ਸਮਾਨ ਚੱਕ ਲਿਆ ਆ ਉਹ ਕਹਿੰਦੇ ਨਹੀਂ ਕਹਿੰਦੇ ਜੇ ਚੱਕ ਲਿਆ ਤਾਂ ਹਾਂ ਕਹਿੰਦੇ ਦੱਸੋ ਕੀ ਕਰਨ ਜਿਨ੍ਹਾਂ ਨੇ ਤੁਹਾਡੇ ਗੱਡੀ ਚੜਾਈ ਉੱਪਰ ਉਹ ਕੌਣ ਆ ਲੋਕ ਉਹ ਥੌਲੀ ਦੇ ਬੰਦੇ ਆ ਜੀ ਇੱਕ ਥੌਲੀ ਦਾ ਬੰਦੇ ਆ ਜੀ ਉਹਨਾਂ ਦਾ ਨਾਮ ਦੋਵਾਂ ਦਾ ਤਾਂ ਨਹੀਂ ਪਤਾ ਇੱਕ ਦਾ ਪਤਾ ਹੈ ਜੀ ਸਾਨੂੰ ਉਹ ਦੂਜਾ ਰਿੰਕ ਵੀ ਵੀ ਕੀ ਤ੍ਰਿਕੀ ਟੈਂਟਾਂ ਜਿਹੜੇ ਮੁੰਡੇ ਦੀ ਮੌਤ ਹੋਈ ਸੀ ਮੌਕੇ ਤੇ ਇਹੋਗੇ ਮੌਤ ਹੋਈ ਦੀ ਨੀ ਉੱਥੇ ਉਹਦੀ ਮੌਤ ਹੋ ਗਈ ਸੀਗੀ ਦਿਹਾ ਮੌਕੇ ਤੇ ਮੌਤ ਹੋ ਗਈ ਸੀ ਅਸੀਂ ਦੋ ਜਣੇ ਉਹਨੂੰ ਮਿਠਾ ਕੇ ਇੱਥੇ ਮੋਟਰਸਾਈਕਲ ਤੇ ਲੈ ਕੇ ਆਏ ਆ ਕਿਹਨਾਂ ਜਿਹੜੇ ਮੌਤ ਹੈ ਜੀ ਰੋਹਿਤ ਕੁਮਾਰ ਕਿੰਨੇ ਵਾਰ ਗੱਡੀ ਉੱਤੇ ਉੱਪਰ ਚੜਾਈ ਮੁੰਡੇ ਦੀ ਤਿੰਨ ਚਾਰ ਵਾਰ ਗੱਡੀ ਉਹਦੇ ਉੱਪਰ ਇੱਧਰ ਉੱਧਰ ਕਰਦੇ ਰਹੇ ਕਿ ਉਹਨੀ ਗੱਡੀ ਬਹੁਤ ਤੇਜ਼ ਸੀਗੀ ਤੁਸੀਂ ਤੁਸੀਂ ਕੁਛ ਨਹੀਂ ਕੀਤਾ ਉਹਨੂੰ ਰੋਕਣ ਦੀ ਅਸੀਂ ਕੋਸ਼ਿਸ਼ ਕਰਦੇ ਸੀਗੇ ਅਸੀਂ ਕੋਸ਼ਿਸ਼ ਕਰਦੇ ਸੀ ਜਦੋਂ ਕੋਸ਼ਿਸ਼ ਕਰਦੇ ਮੋਹਰੇ ਹੁੰਦੇ ਸੀਗੇ ਵੀ ਗੱਡੀ ਉੱਪਰ ਚੜਾਉਂਦੇ ਸੀ ਸਾਡੇ ਕੋ ਅਸੀਂ ਕੋਸ਼ਿਸ਼ ਕਰਦੇ ਇੱਧਰ ਰੋਲੇ ਮਾਰਦੇ ਉਹਨਾਂ ਦੇ ਗੱਡੀ ਰੋਕ ਕੋ ਪਰ ਉਹਨੀ ਗੱਡੀ ਨਹੀਂ ਉਹ ਕਿੰਨੇ ਲੋਕ ਸੀ ਉਹ ਗ ਉਹ ਮੋਕੇ ਕੋਚਲ ਸੋਚਣਾ ਨਹੀਂ ਜਿੱਤੀ ਨਹੀਂ ਪੋਲਿਸ ਨੂੰ ਸੋਚਣਾ ਸਾਨੂੰ ਤਾਂ ਇਹ ਸੀਗਾ ਵੀ ਸਾਡਾ ਨਾਲ ਦਾ ਬੰਦਾ ਫਟੜ ਹੋ ਗਿਆ ਸੀ ਨਾਲ ਉਹਨੇ ਜਾ ਕੇ ਦੋ ਦੋ ਜਣੇ ਮੋਟਰਸਾਈਕਲ ਤੇ ਇੱਥੇ ਲੈ ਗਏ ਕਿੰਨੇ ਵਜੇ ਲੈ ਆਏ ਸੀ ਵਾਜੀ ਇਹ ਜੀ ਭਾਈ ਜੀ 10:00 ਤੋਂ 11:00 11:00 ਬੀਜ ਦੇ ਵਿੱਚ ਵਿੱਚ ਤੇ ਕਿੰਨੇ ਬੰਦੇ ਫਟੜਾ ਹੋਣੇ ਦੇ ਹਸਪਤਾਲ ਕਿੰਨੇ ਜਣੇ ਸਾਡੇ ਬੰਦੇ ਵੀ ਨੇ ਇੱਕ ਬੰਦਾ ਵਾਜੀ ਸਾਡਾ ਫਟੜਾ ਦੋ ਬੰਦੇ ਉਹ ਬੰਦੇ ਹਾਂਜੀ ਦੋ ਬੰਦੇ